ਜਿਹੜਾ ਸਿਂਡੀਕੇਟ ਹੈ ਇਹ ਸਾਰਾ ਫਸਟ ਕੀਤਾ ਗਿਆ ਇਹਦੇ ਚ ਛਾਰਟਨ ਦੇ ਵਿਕਾਸਿਸ ਤੋਂ ਪਹਿਲਾਂ ਜਿਹੜਾ ਸਵੋਨੀ ਸਿੰਘ ਦੇ ਲਈ ਸਵੋਨੀ ਇੱਕ ਡਿਸਟ੍ਰਿਕਟ ਸਾਡਾ ਸਫਾਇਰ ਵੀ ਹੈ ਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ 6 ਮੁਕਦਮੇ ਦਰਜ ਹੈ ਉਹਨੇ ਕਮਰਸ਼ਲ ਕੁਆਂਟੀਟੀ ਹੋਇਆ ਤੇ ਇਹ ਜਿਹੜੇ ਮੁਕਦਮੇ ਨੇ ਵੱਖ-ਵੱਖ ਥਾਣਿਆਂ 'ਚ ਐਨਟੀਐਸ ਮੁਹਾਲੀ ਪੁਰਾਛਾਡਾ ਕੰਟਰੋਲਮੈਂਟ ਪੋਸਿਬਲ ਲਾਈਨ ਇਸ ਛਾਣੇ ਅੰਦਰ ਇੱਕ ਵਾਰ ਲਗ ਲਗ ਫਸਲ ਵਿੱਚ ਅੜਜ ਹੈ ਔਰ ਇੱਕ ਕਾਫੀ ਬਦਨਾਮ ਹੀਰੋਇੰਸ ਸਮਗਲਰ ਹੈ ਇਸ ਬਾਅਦ ਕੁਝ ਕਿਤੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਕ ਫੇਸ ਸਮਗਲਰ ਹੈ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਹੋਲਸ ਦੇ ਵਿੱਚ ਵੀ ਆਪਣੇ ਫੀਟ ਚਾਚਾ ਹੀ ਕੀਤਾ ਹੋਇਆ ਉਹਦੇ ਮਾਦੇਵ ਨਾਲ ਇਹਨਾਂ ਦਾ ਜਿਹੜਾ ਕੰਟੈਕਟ ਆਪਸ ਹੋਇਆ ਉਹ ਸੇਵਕ ਸਿੰਘ ਨਗਰ ਵਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਹੈ ਇਹ ਅਰੈਸਟ ਕੀਤਾ ਗਿਆ ਜਿਹੜੀ ਉਹ 8 ਕਿਲੋ ਜਿਹੜੀ ਹੈ ਹੀਰੋਇਨ ਫਰਾਮ ਕੀਤੀ ਗਈ ਜਿਹੜੀ ਮੁਕਲੀ ਕੁਛ ਗੱਲਾਂ ਸਾਹਮਣੇ ਆਈਆਂ ਇਹ ਬੜਾ ਨਵਾਂ ਮੋਡਸ ਬ੍ਰੈਂਡਿੰਗ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਉਹ ਸੇਵਕ ਹੈ ਇਹ ਕਿਸੇ ਦੀ ਕਿਸੇ ਘਰ ਰਹੀ ਆ ਕਿਤੇ ਜਾ ਕੇ ਮੈਂ ਜਿਹੜਾ ਕਨਸਾਈਨਮੈਂਟ ਸੀ ਰੱਖਦਾ ਹੋਟਲ 'ਚ ਕਮਰਾ ਲੈਂਦਾ ਸੀ ਬੈਗ ਪਾ ਕੇ ਲੈ ਕੇ ਜਾ ਕੇ ਉੱਥੇ ਡੰਮ ਕਰ ਦਿੰਦਾ ਸੀ ਕਿਸੇ ਨੂੰ ਸ਼ੰਕ ਹੀ ਨਹੀਂ ਪੈਂਦੀ ਉਸ ਤੋਂ ਬਾਅਦ ਢੇੜਪੜੱਕੇ ਵਾਲਾ ਏਰੀਆ ਚੂਜ਼ ਕੀ ਕਰਦੇ ਸੀਗੇ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮ ਦਰਦ ਹੋਵੇ ਔਰ ਦੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ ਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਦੇਰ ਵੇਲੇ ਜਾਂਦੇ ਆ ਜਾਂਦੀ ਮਾਰਨਿੰਗ ਉੱਤੇ ਪੁਲਿਸ ਸਸਪੈਕਟ ਕਰੇਗੀ ਤੋ ਆਮ ਜਿਹੜੇ ਲੋਕ ਕਿਵੇਂ ਜਾਂਦੇ ਆ ਉੱਥੇ ਜਾਂ ਬਜ਼ਾਰਾਂ ਦੇ ਵਿੱਚ ਆਪਣੇ ਕੰਮ ਕਰਦੇ ਆ ਵਾਸੀ ਉਸ ਤਰ੍ਹਾਂ ਜਾ ਕੇ ਔਰ ਬਾਰੋਂ ਦਾ ਚਾਚਾ ਸਵੰਨਰ ਉਹ ਜਗ੍ਹਾ ਦੱਸਦਾ ਸੀ ਇਹ ਫਰਾਨੀ ਜਗ੍ਹਾ ਤੇ ਫਰਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁੱਲੀਆ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡ ਓਵਰ ਕੀਤੀ ਹੈ ਜਿਹੜੇ ਨੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲੇ ਦਾ ਹੀ ਹੈ 39 ਇਅਰਸ ਦਾ ਜਿੱਤੀ ਵਾਲੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਪ ਟਾਵਰ ਇ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮਕਦਮਾ ਦਰਜ ਹੈ ਥਾਣੇ 'ਚ ਅਕਸ਼ਦੀਪ ਜਿਹੜਾ ਹੈ ਰੰਕ ਅਜ ਨਾਲੇ ਦਾ ਹੀ ਇਹ ਰਹਿਣ ਵਾਲਾ 20 ਸਾਲ ਦਾ ਜਿਹੜਾ ਚਾਹ ਦਾ ਇਜ਼ਬਾਨ ਕਰਦਾ ਏ ਰੰਦਾਸ ਇਹਦੇ ਖਿਲਾਫ ਵੀ ਹੀਰੋਇਨ ਦਾ ਮਕਦਮਾ ਦਰਜ ਹੈ ਪਮਸਰ ਰੂਰਲ ਡਿਵੀਜ਼ਨ ਸੋ ਮੈਂ ਆਪਣੀ ਸਾਰੀ ਟੀਮ ਨੂੰ ਜੀ ਚੀਜ਼ ਦੀ ਅਗਵਾਈ ਡੀਸੀਪੀ ਰਵਿੰਦਰਪਾਲ ਜੀ ਮਰਪਾਲ ਜੀ ਸਾਡੇ ਐਡੀਸੀਪੀ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਚਾਰਟਾ ਦੇ ਵਿੱਚੋਂ ਵੀ ਟੀਮ ਨੂੰ ਵਾਰਕ ਬਾਦ ਦਿੰਦਾ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਵਰਕਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਇਹੀ ਹੈ ਔਰ ਇਹ ਡਰੋਨ ਦੇ ਪਦਮਨਾਯ ਨੇ ਦੇਖਿਆ ਕਿ ਕਾਫੀ ਪਾਣੀ ਏਰੀਆ ਦੇ ਵਿੱਚ ਹੈਗਾ ਕਨਸਾਈਨਮੈਂਟਸ ਪਵਾਉਣੀਆਂ ਤੇ ਚੁਕੜੀਆਂ ਸੋਖੀਆਂ ਨਹੀਂ ਕਿਉਂਕਿ ਕਾਫੀ ਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲਡਸ ਦਾ ਉਸ ਕਾਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਪਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀ ਯੂਨਿਟਸ ਨੇ ਦੇ ਜੈਂਸੀਲ ਦਾ ਸ਼ੇਅਰ ਤਰ੍ਹਾਂ ਕੇ ਕੰਮ ਕਿਸ ਤਰ੍ਹਾਂ ਉਹ ਦਾ ਸਪਰਿੰਡ ਜਿਹੜਾ ਇਹਨਾਂ ਫਲਡਸ ਨੂੰ ਇੱਥੇ ਦੇ ਲੋਕ ਐਡੀ ਕੁਦਰਤੀ ਆਫਤਾ ਦੇ ਵਿੱਚ ਦੂਜੇ ਦੀ ਮਦਦ ਕਰ ਰਹੇ ਨੇ ਇਹ ਜਿਹੜੇ ਕ੍ਰਿਮੀਨਲ ਬੰਦੇ ਐ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫਰੀ ਅਕਟੀਵਿਟੀਜ਼ ਪੋਲੀਟਿਕਲ ਅਕਟੀਵਿਟੀਜ਼ ਨੂੰ ਅੰਜਾਮ ਦੇ ਰਹੇ ਸਰ ਡੋਨ ਕਿਥੋਂ ਗਵਾਹ ਸਪੀਅਰ ਐਸੈਪਟਸ ਸੁਪਰੇਗਾ ਕਿ ਸਾਰਾ ਤੇ ਪਾਣੀ ਪਾਣੀ ਹੈ ਉਹ ਤੁਹਾਨੂੰ ਦੱਸਿਆ ਕਿ ਜੀ ਉਹ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ ਬਿਕੋਜ਼ ਉੱਥੋਂ ਕਾਫੀ ਐਵਿਡੈਂਸ ਹੋ ਚੁੱਕੀ ਹੈ ਪਰ ਇਹ ਬੇਲੀ ਟਾਲਾ ਸੈਕਟਰ ਵਿੱਚ ਐਕਟਿਵ ਰਹਿ ਹੈ ਫਲੱਟ ਦੇ ਵਿੱਚ ਜੀ ਸਾਪਸ ਨੂੰ ਕਿ ਆਏ ਹਰ ਉਸੇਵਕ ਦੀ ਜੋ ਮੁਸ਼ਕਲ ਹੈ 8-9 ਮਹੀਨੇ ਤੋਂ ਕਾਫੀ ਐਕਟਿਵ ਸੀ ਗਈ ਹੈ ਜਿਹੜੇ ਕਾਫੀ ਕਨਸਾਈਨਮੈਂਟ ਚੁੱਕੀਆਂ ਤੇ ਅਜੇ ਡਿਸਪੋਜ਼ ਕਰਤੀਆਂ ਅੱਧਾ ਕਿਲੋ ਕਿਸਮ ਦੇ ਦਿੱਤੀ ਕਿਲੋ ਕਿਸਮ ਦੇ ਦਿੱਤੀ ਉਹ ਸਾਰਾ ਅਸੀਂ ਫਾਈਨੈਂਸ਼ੀਅਲ ਤੇ ਦੂਜਾ ਨੈਟਵਰਕ ਜਿਹੜਾ ਉੱਤੇ ਕੰਮ ਕਰ ਸਰ ਇਸ ਤਰ੍ਹਾਂ ਫਿਲਮਾਂਤ ਵੇਖਿਆ ਦਿੰਦਾ ਕਿ ਬੰਦੇ ਲਾਕੇ ਜਾ ਕੇ ਇਹਨੂੰ ਬੈਗ ਹੈਂਡਓਵਰ ਕਰਨਾ ਰਹੇ ਨੇ ਦੇਖੋ ਲੋਕ ਆਈਡੀਆ ਲੈ ਲੈਂਦੇ ਨੇ ਸੋਸ਼ਲ ਮੀਡੀਆ ਤੋਂ ਵੀ ਕ੍ਰਿਮਨਲ ਹਮੇਸ਼ਾ ਟਾਲਣ ਦੀ ਕੋਸ਼ਿਸ਼ ਕੀ ਕਰਦੇ ਨੇ ਪੁਲਿਸ ਨੂੰ ਦੇ ਇਨਫੋਰਸਮੈਂਟ ਏਜੰਸੀਜ਼ ਨੂੰ ਬਟ ਗੱਲ ਅਖੀਰ ਤੇ ਹੋਈ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਕੰਟੀਨੈਂਟਲੀ ਫੜੇ ਜਾਂਦੀ ਹੈ ਕਿਹੜੇ ਕਿਹੜੇ ਪੀਕ ਭਲ ਰਹੇ ਡਾਕ ਵਿੱਚ ਦਿਸਕਦੇ ਡਿਫਰੈਂਟ ਏਰੀਆਜ਼ ਤੇ ਇਹਨੇ ਕੁਝ ਹੋਰ ਸ਼ਹਿਰਾਂ ਦੇ ਵੀ ਨਾਮ ਲਏ ਆ ਕੁਝ ਹੋਟਲ ਦੇ ਹੋਰ ਵੀ ਨਾਮ ਲਏ ਨੇ ਉਹਦੇ ਤੇ ਵੀ ਅਸੀਂ ਕੰਮ ਕਰਦੇ ਕਿੰਨਾ ਸਾਲ ਪੁਰਾਣਾ ਖਿਡਾਰੀ ਨੇ ਕਿਉਂਕਿ ਕਿਉਂ ਜਗਾ ਤੇ ਵੀ ਮੋਬਿਲ ਮੈਂ ਕਰ ਤਾ ਨਹੀਂ ਵਿਸ਼ਾਲ ਦੀ ਤੇ ਗੁਰਸੇਵਕ ਤੇ ਨਾਲ ਪਰਚਾ ਦਰਜ ਨਹੀਂ ਹੈ ਇਹ ਬੇਸਿਕਲੀ 9 ਮਹੀਨੇ ਤੋਂ ਉਹ ਕੰਟੀਨਿਊ ਪ੍ਰਾਈਵੇਟ ਟੀਚਰ ਹੈਗਾ ਪੈਸੇ ਦੇ ਨਾਲ ਚੁਚੇ ਨੇ ਕੰਟੈਕਟਸ ਬਣਾ ਕੇ ਅਕ੍ਰੋਸ ਦੀ ਬਾਰਡਰਾਂ ਦੇ ਅੰਦਰ ਛੋਟੀ ਸਾਰੀ ਹੋਣਾ ਨਾਲ ਸਾਰਾ ਆਪਣਾ ਇੱਕ ਵਧੀਆ ਸਿੰਡੀਕੇਟ ਤਿਆਰ ਕਰਨੇ ਆ ਕਿ ਕਿੰਨੇ ਮੈਂਬਰਾਂ ਦਾ ਗਿਆ ਘਟ ਟੋਟਲ ਜਿਹੜਾ ਪੰਜ ਜਿਹੜੇ ਭਾਜੀ ਸੋਨੀ ਸਿੰਘ ਹੋ ਗਿਆ ਕੁਰਸੇਕ ਹੋ ਗਿਆ ਵਿਸ਼ਾਲਦੀਪ ਜਿਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਲੁਧਿਆਣੇ ਪਰਚਾ ਚੁੱਕਿਆ ਗੁਰਪ੍ਰੀਤ ਤੇ ਅਰਸ਼ਦੀਪ ਸਾਰੇ ਜਿਆਦਾਤਰ ਲੁਧਿਆਣੇ ਆਪਣੇ ਨਾਲੇ ਦੇ ਰਹਿਣ ਵਾਲੇ ਆ ਔਰ ਸੋਨੀ ਸਿੰਘ ਸਿਰਫ ਚਾਟੇ ਦਾ ਹੈ ਫਿਰ ਹੋਰ ਘੋੜੇ ਘਬਰੀਆਂ ਤੋਂ ਕੋਲ ਕੋਲ ਬਿਲਕੁਲ ਤਰ੍ਹਾਂ ਇਹਦੇ ਚ ਨੈਟਵਰਕ ਕਾਫੀ ਵੱਡਾ ਹੈ ਜਿਹੜੇ ਸੰਪਾਦਕ ਜਿਹੜੇ ਪਾਸਟ ਕੰਟੈਕਟ ਸੀ ਉਹਨਾਂ ਤੇ ਵੀ ਕੰਮ ਕਰਦਾ ਹੈ ਕਿਨਾਂ ਤਾਲਮਿਲ ਬਿਨਾਂ ਆਪਸ ਵਿੱਚ ਇਹ ਤੁਹਾਨੂੰ ਪਤਾ ਹੀ ਹੈ ਕਿ ਸਿੰਗਲ ਖਟੋ ਨੂੰ ਚਲਿਆ ਜਦੋਂ ਫਰਾਂਸ ਦੀ ਬਾਰਡਰ ਕੋਈ ਦੂਜੇ ਨਾਲ ਮੇਲ ਬਣਾ ਕੇ ਚਲਾਈ ਜਾਂਦੇ ਵਰਤੂ ਨੰਬਰ ਤੋਂ ਕੋਈ ਵੀ ਗੈਨੀ ਟੈਕਨੋਲੋਜੀ ਦਾ ਮੈਸੂਰ ਹੋਈ ਰਿਹਾ ਤੁਹਾਨੂੰ ਹਰੇਕ ਪ੍ਰਤੀਸਥਾ ਦੇ ਵਿੱਚ ਆਪਾਂ ਦੇਖ ਲਈ ਨੂੰ ਸੱਚੀ ਵਿੱਚ ਤੁਸੀਂ ਦੱਸਿਆ ਹੋਟਲ ਦੇ ਰੂਫ ਦੇ ਵਿੱਚ ਲੱਗੇ ਇੱਕੋ ਹੀ ਮੋਟਰਲ ਦਾ ਰੂਮ ਲੱਗ ਲੱਗ ਅੰਮਾਕਲ ਸਰ ਹੈਰੋਇਨ ਤੋਂ ਇਲਾਵਾ ਹੋਰ ਕੁਝ ਵੀ ਰਿਕਵਰ ਹੋਇਆ ਨਾ ਕੋਈ ਵੈਪਨ ਵਗੈਰਾ ਕੁਝ ਖੇਡਾ ਕਰਦੀ ਹੈ ਉਹ ਵੀ ਇਹਨੇ ਡਰਗ ਮੰਨੀ ਤੋਂ ਹੀ ਲਈ ਹੈ ਰੱਖਣੇ ਨਾਂ ਦੇ ਜਿਹੜੇ ਇਸ ਨੂੰ ਆਲਮੈਂਟ ਦੇ ਜਿਹੜਾ ਕੰਮ ਕੀਤਾ ਤਾਂ ਆਖੀਆ ਉਹ ਬੰਤੋਂ ਹੀ ਰੱਖਦੇ ਨੇ ਜੀ ਆਪਣੇ ਨਿਕਨੇਮ ਜਾਂ ਫੇਸ ਜਾਂ ਚਾਚਾ ਭਾਈ ਉਹ ਕਰ ਰਹੇ ਜੋ ਉਹ ਕੰਮ ਕਰ ਰਹੇ ਨੇ ਕੋਡਵਰਡ ਦੇ ਨਾਲ ਕੰਮ ਕਰਦੇ ਜੀ ਕੋਈ ਕੋਡਵਰਡ ਸਜਮ ਉਹ ਬੰਦਾ ਜਿਹਦਾ ਇੰਟਾਚ ਹੀ ਹੈ ਨਹੀਂ ਨਹੀਂ ਧੋਖਾ ਦੇਣਾ ਸਹੀ ਜੀ ਕਿ ਜਿਸ ਤਰ੍ਹਾਂ ਕਹਿ ਵੀ ਚਾਚਾ ਨਾਮ ਰੱਖਿਆ ਇਹ ਉਹ ਚਾਚਾ ਭਾਈ ਤਾਂ ਨਾ ਉਹ ਪੂਰਾ ਨਾਮ ਨਹੀਂ ਦੱਸਦਾ ਹਰ ਇੱਕ ਨੇ ਹੁੰਦਾ ਹੀ ਕਿ ਜਦੋਂ ਆ ਉਹ ਉਹਨੇ 5 ਸੈਕਿੰਡ ਚਾਰ ਤੱਕ ਕਿਸੇ ਵੀ ਵਾਰਾ ਵਕਲੇ ਜਾਂ ਕਿਸੇ ਨੂੰ ਪੁੱਛਦਾ ਗਿਆ ਇਹਨਾਂ ਦਾ ਵੀ ਸਰਦ ਕੀ ਹੈ ਠੀਕ ਹੈ ਠੀਕ ਹੈ ਥੈਂਕ ਯੂ ਸਰ ਤਾਂ